ਹਾਂਜੀ, ਦੇਖੋ ਜੀ, ਜਿਹਦੇ ਮਨ ਵਿੱਚ ਚਾਅ ਹੈ ਨਾ, ਉਹਨੇ ਆਪਣਾ ਚਾਅ ਪੂਰਾ ਕਰ ਲੈਣਾ ਔਰ ਕਰਨਾ ਵੀ ਚਾਹੀਦਾ। ਆਪਣੇ ਮਨ 'ਚ ਕਾਹਤੋਂ ਰੱਖਣਾ ਆ? ਇਸ ਮੁੰਡੇ ਦੇ ਮਨ ਵਿੱਚ ਚਾਅ ਸੀ ਕਿ ਵੀ ਮੈਂ ਗਿੱਧਾ, ਮੈਂ ਭੰਗੜਾ ਪਾਉਣਾ ਹੀ ਪਾਉਣਾ, ਹੈ ਨਾ। ਅਤੇ ਭੈਣ ਜੀ ਕੋਲ ਮਤਲਬ ਕੋਈ ਰਿਸ਼ਤੇਦਾਰਾਂ 'ਚੋਂ ਸੀਗਾ, ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦਾ ਮੁੰਡਾ ਇਹ, ਅਤੇ ਇਹਨੇ ਭੰਗੜਾ ਪਾਇਆ ਵੀ ਸਾਰਿਆਂ ਨੂੰ ਬੰਨ੍ਹ ਕੇ ਰੱਖ ਦਿੱਤਾ। ਇੰਨਾ ਵਧੀਆ ਪਾਇਆ, ਇੰਨੇ ਵਧੀਆ ਸਟੈਪ ਕੀਤੇ। ਮਸਤਾਂ ਦੇ ਵਿਹੜੇ ਨਾ ਜਾਈਂ ਮਸਤਾਂ ਦੇ ਵਿਹੜੇ, ਤੁਸੀਂ ਜਾਣਦੇ ਹੋ ਸੌਂਗ ਕਿਹੜੇ ਸਿੰਗਰ ਦਾ, ਇਹ ਬੜਾ ਮਸ਼ਹੂਰ ਆ, ਹਰੇਕ ਥਾਂ ਪ੍ਰੋਗਰਾਮ 'ਤੇ ਲੱਗਦਾ ਆ ਇਹ। ਅਤੇ ਦੇਖੋ ਕਿੰਨੇ ਸੋਹਣੇ ਸਟੈਪ ਕਰਦਾ ਆ, ਕਿੰਨੇ ਵਧੀਆ ਕਰਦਾ ਆ। ਅਤੇ ਕਈ ਤਾਂ ਬੱਚੇ ਸੰਗਦੇ ਰਹਿ ਜਾਂਦੇ ਆ ਵੀ ਅਸੀਂ ਕਿਉਂ ਭੰਗੜਾ ਪਾਈਏ ਜਾਂ ਕਿੱਦਾਂ ਵੀ ਹੈਗਾ, ਪਰ ਇਹਨੇ ਸਾਰੀ ਜਿੱਦਾਂ ਕਹਿ ਲਓ ਸ ਸੰਗ ਸ਼ਰਮ ਲਾਹ ਕੇ ਅਤੇ ਇਹਨੇ ਪੂਰਾ ਸਟੈਪ ਕੀਤੇ, ਬਹੁਤ ਵਧੀਆ ਕੀਤਾ, ਭੰਗੜਾ ਪਾਇਆ ਅਤੇ ਸਾਰੇ ਬੜੇ ਖੁਸ਼ ਹੋਏ ਅਤੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਇਹਨੇ। ਜਿੱਦਾਂ ਕਹਿ ਲਓ, ਦੇਖੋ ਦੇਖੋ ਕਿੱਦਾਂ ਸਟੈਪ ਕਿੰਨੇ ਸੋਹਣੇ ਸੋਹਣੇ ਕਰਦਾ, ਹੈ ਨਾ। ਅਤੇ ਚਲੋ ਜੀ, ਇਹ ਵੀ ਕੋਈ ਕੋਈ ਕੰਮ ਕਰ ਸਕਦਾ, ਸਾਰੇ ਨਹੀਂ ਕਰ ਸਕਦੇ ਹੈਗੇ। ਅਤੇ ਕਿਸੇ
ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs boparai ਚ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਵਧੀਆ ਹੋ? ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਮੇਰੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਬਲੌਗ ਨੂੰ ਪੂਰਾ ਦੇਖਿਆ ਕਰੋ ਤੇ ਦੇਖ ਕੇ ਕਮੈਂਟ ਕਰਿਆ ਕਰੋ, ਦੱਸਿਆ ਕਰੋ ਮੇਰੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਨਾ। ਅੱਜ ਹੈਗਾ ਐਤਵਾਰ, ਤੇਈ ਤਰੀਕ। ਅੱਜ ਸਾਰੇ ਮੈਂ ਮਤਲਬ ਸਵੇਰ ਦੇ ਹਨੇਰੇ ਉੱਠ ਕੇ, ਕਿਉਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਤੇ ਹਨੇਰੇ ਉੱਠ ਕੇ ਫਟਾਫਟ ਕੰਮ ਨਿਬੜ ਜਾਂਦੇ ਆ ਘਰ ਦਾ, ਹਵੇਲੀ ਦਾ, ਉੱਧਰਲਾ ਪਸ਼ੂਆਂ ਦਾ ਵੀ ਨਿਬੇੜ ਲਿਆ ਆ ਤੇ ਕੰਮ ਮੇਰੇ ਹੋ ਗਏ ਹੁਣ ਪੂਰੇ ਫਿਨਿਸ਼ ਹੋ ਗਏ ਆ। ਤੇ ਅੱਜ ਸਾਡੇ ਪ੍ਰੋਗਰਾਮ ਦੋ ਆ ਪਿੰਡ ਵਿੱਚ। ਤੁਹਾਨੂੰ ਪਤਾ ਕਿ ਹਰ ਸਾਲ ਮਤਲਬ ਪ੍ਰੋਗਰਾਮ ਪੱਕੇ ਹੁੰਦੇ ਆ ਵੀ ਸਾਲ ਵਿੱਚ ਮਤਲਬ ਪ੍ਰੋਗਰਾਮ ਚੱਲਦੇ ਰਹਿੰਦੇ ਆ। ਪਿੰਡ ਬਹੁਤ ਵੱਡਾ ਆ ਤੇ ਦੋ ਪ੍ਰੋਗਰਾਮ ਆ। ਤੇ ਇੱਕ ਤੁਹਾਨੂੰ ਮਤਲਬ ਸੁਣਾਈ ਦਿੰਦਾ ਹੋਊਗਾ, ਸਪੀਕਰ ਲੱਗਾ ਹੋਇਆ ਬਾਬਾ ਹਰੀਗਰ ਜੀ ਦੇ, ਉੱਥੇ ਹੁੰਦਾ ਦਲੀਆ। ਦਲੀਆ ਹੁੰਦਾ, ਮਤਲਬ ਹਰ ਸਾਲ ਦਾ ਪੱਕਾ ਪ੍ਰੋਗਰਾਮ ਹੁੰਦਾ, ਸੇਵਾ ਚੱਲਣ ਚੱਲਦੀ ਪਈ ਆ ਤੇ ਸੰਗਤਾਂ ਸੇਵਾ ਕਰ ਰਹੀਆਂ ਆ। ਤੇ ਇਹ ਦਲੀਆ ਸ਼ਾਮ ਨੂੰ ਵਰਤਾ ਹੋਣਾ ਤੇ ਹੁਣ ਮਤਲਬ ਬਣਦਾ ਪਿਆ, ਹਲਵਾਈ ਲੱਗੇ ਹੋਏ ਆ ਤੇ ਸੇਵਾ ਚੱਲਦੀ ਪਈ ਆ। ਦੂਜਾ ਪ੍ਰੋਗਰਾਮ ਇਹ ਆ, ਸਾਡੇ ਗੁਆਂਢ ਰਾਣੋ ਭੈਣ ਜੀ ਹੋਣੀ ਆ ਤੇ ਉਹਨਾਂ ਦੇ ਜਿੱਦਾਂ ਜਿੱਦਾਂ ਕਹ ਲਓ ਵੀ ਭੰਡਾਰਾ ਹਰ ਸਾਲ ਬਾਬਾ ਬਾਲਕ ਨਾਥ ਜੀ ਦੇ ਚੌਂਕੀ ਹੁੰਦੀ ਆ, ਵੀ ਹਰ ਸਾਲ ਪੱਕਾ ਪ੍ਰੋਗਰਾਮ ਹੁੰਦਾ ਹੈ ਵੀ, ਤੇ ਉੱਥੇ ਵੀ ਸੇਵਾ ਚੱਲਦੀ ਪਈ ਆ ਤੇ ਸੰਗਤਾਂ ਸੇਵਾ ਕਰ ਰਹੀਆਂ ਆ। ਤੇ ਮੈਂ ਵੀ ਗਈ ਸੀ ਸਵੇਰੇ ਤੇ ਜਿੱਦਾਂ ਕਹਿ ਲਓ ਵੀ ਸੇਵਾ ਦੇਣ ਜਿੰਨੀ ਕੁ ਤਿਲ ਫੁੱਲ, ਆਪਾਂ ਬਹੁਤੀ ਨਹੀਂ ਕਹਿ ਸਕਦੇ ਸੇਵਾ ਦਿੱਤੀ ਜਾਂ ਕਿੱਦਾਂ ਵੀ ਹੈਗਾ ਆ, ਤੇ ਤਿਲ ਫੁੱਲ ਸੇਵਾ ਮੈਂ ਵੀ ਦੇ ਕੇ ਸਵੇਰੇ ਹਿੱਸਾ ਪਾਇਆ ਸੇਵਾ ਵਿੱਚ। ਤੇ ਹੁਣ ਪ੍ਰੋਗਰਾਮ ਦੀਆਂ ਤਿਆਰੀਆਂ ਚੱਲਣ ਡੀਆਂ ਆ ਤੇ ਸੰਗਤਾਂ ਸੇਵਾ ਕਰ ਰਹੀਆਂ ਆ। ਤੇ ਬਸ ਕੁਛ ਕੁ ਟਾਈਮ ਤੱਕ ਮੇਰੀ ਵੀ ਤਿਆਰੀ ਆ ਤੇ ਮੈਂ ਵੀ ਜਾਊਂਗੀ, ਫਿਰ ਤੁਹਾਨੂੰ ਬਲੌਗ ਦੇ ਜ਼ਰੀਏ ਸਾਰਾ ਪ੍ਰੋਗਰਾਮ ਦਿਖਾਵਾਂਗੇ ਤੇ ਤੁਸੀਂ ਫਿਰ ਦੇਖਿਓ, ਨਾਲੇ ਕਮੈਂਟ ਕਰਕੇ ਦੱਸਿਓ ਜ਼ਰੂਰ ਮੇਰੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਹਨਾ, ਤੇ ਮੈਂ ਬਲੌਗ ਕਿੱਦਾਂ ਦੇ ਬਣਾਇਆ ਕਰਾਂ। ਤੇ ਤੁਸੀਂ ਜ਼ਰੂਰ ਮੈਨੂੰ ਰਾਏ ਦੇਣੀ ਆ, ਮੈਨੂੰ ਦੱਸਣਾ ਆ। ਮੈਨੂੰ ਜੋ ਪਤਾ ਲੱਗਦਾ ਰਹਿੰਦਾ ਆ ਵੀ ਤੁਹਾਨੂੰ ਬਲੌਗ ਕਿੱਦਾਂ ਦੇ ਪਸੰਦ ਆ, ਉੱਦਾਂ ਦੇ ਮੈਂ ਬਲੌਗ ਬਣਾਇਆ ਕਰੂੰਗੀ। ਮੇਰੀ ਕੋਸ਼ਿਸ਼ ਤਾਂ ਬਹੁਤ ਹੁੰਦੀ ਆ ਵੀ ਮੈਂ ਵਧੀਆ ਬਲੌਗ ਬਣਾਵਾਂ, ਹਨਾ, ਜੋ ਤੁਹਾਡੇ ਕਹਿਣ 'ਤੇ ਜਾਂ ਕਿੱਦਾਂ ਵੀ ਆ, ਤੇ ਜ਼ਰੂਰ ਕੋਸ਼ਿਸ਼ ਕਰੀਦੀ ਆ।
ਤੇ ਦਸ ਵਜੇ ਦਾ ਟਾਈਮ ਹੋ ਗਿਆ ਆ ਤੇ ਤਕਰੀਬਨ ਪ੍ਰੋਗਰਾਮ ਗਿਆਰਾਂ ਵਜੇ ਸ਼ੁਰੂ ਹੋ ਜਾਣਾ। ਸੰਗਤਾਂ ਆਉਂਦੀਆਂ ਪਈਆਂ ਆ ਤੇ ਗਿਆਰਾਂ ਸਾਢੇ ਗਿਆਰਾਂ ਵਜੇ ਸ਼ੁਰੂ ਹੋਣਾ ਪ੍ਰੋਗਰਾਮ, ਕਿਉਂ ਘਰਾਂ ਦੇ ਕੰਮ ਨਿਬੇੜਦੀਆਂ ਬੀਬੀਆਂ ਭੈਣਾਂ ਹਨਾ, ਸਾਰੇ ਆਪੋ ਆਪਣੇ ਘਰ ਦੇ ਕੰਮ ਨਿਬੇੜਦੇ ਪਏ ਆ। ਤੇ ਫਿਰ ਬਲੌਗ ਤੁਹਾਨੂੰ ਦਿਖਾਵਾਂਗੇ ਤੇ ਬਾਬਾ ਬਾਲਕ ਨਾਥ ਦੀ ਚੌਂਕੀ, ਤੁਸੀਂ ਵੀ ਦਰਸ਼ਨ ਕਰਨੇ ਉਹਨਾਂ ਦੇ। ਤੇ ਮੇਰਾ ਤਾਂ ਬਹੁਤ ਜਿੱਦਾਂ ਕਹਿ ਲਓ ਬਾਬਾ ਬਾਲਕ ਨਾਥ ਜੀ ਨਾਲ ਲਗਾਵ ਆ। ਜਿਹੜੇ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਹੋ ਹੈਗੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਉਹਨਾਂ ਦੇ ਮਤਲਬ ਸਾਰੇ ਜੀਵਨ ਬਾਰੇ ਹੈ ਨਾ। ਤੇ ਧੰਨ ਧੰਨ ਜੋਗੀ ਬਾਬਾ ਬਾਲਕ ਨਾਥ ਜੀ ਸਾਰਿਆਂ ਤੇ ਕਿਰਪਾ ਕਰੇ, ਮਿਹਰ ਕਰੇ ਨਾ, ਦੁੱਖ ਦਲਿੱਦਰ ਸਾਰਿਆਂ ਦੂਰ ਕਰੇ ਤੇ ਆਪਣੀ ਕਿਰਪਾ ਬਣਾਈ ਰੱਖਣ ਤੇ ਬਸ ਮਿਹਨਤਾਂ 'ਚ ਬਰਕਤਾਂ ਰੱਖਣ ਕਰਨ। ਤੇ ਕੱਲ੍ਹ ਮੈਂ ਲਾਈਵ ਆਈ ਸੀਗੀ ਤੇ ਉਹ ਜਿੱਦਾਂ ਕਹਿ ਲਓ ਸਾਡੇ ਨੈੱਟ 'ਚ ਕੁਛ ਪ੍ਰੋਬਲਮ ਆ ਗਈ ਆ, ਉਹਦੇ ਕਰਕੇ ਲਾਈਵ ਨਹੀਂ ਹੋ ਸਕੀ। ਤੇ ਦੋ ਦਿਨ ਤੱਕ ਲਾਈਵ ਹੋਵਾਂਗੇ। ਜਿੰਨੀ ਵਾਰੀ ਵੀ ਲਾਈਵ ਹੋਏ ਆ, ਕੁਛ ਨਾ ਕੁਛ ਰੁਕਾਵਟ ਪੈ ਜਾਂਦੀ ਆ। ਲੱਗਦਾ ਪਰਮਾਤਮਾ ਨੂੰ ਮਨਜ਼ੂਰ ਨਹੀਂ ਹੈਗਾ ਸਾਡੇ ਲਾਈਵ ਵਿੱਚ ਹਜੇ, ਹੈ ਨਾ। ਜਦੋਂ ਕਹਿੰਦੇ ਹੁੰਦੇ ਨਾ ਸਿਆਣੇ, ਜਦੋਂ ਕੰਮ ਹੋਣਾ ਉਦੋਂ ਹੀ ਹੋਣਾ ਆ। ਜਿਸ ਟਾਈਮ ਲਿਖਿਆ ਹੁੰਦਾ ਵੀ ਆਹ ਕੰਮ ਆਪਾਂ ਕਰਨਾ ਜਾਂ ਕਿੱਦਾਂ ਵੀ ਆ, ਉਹ ਟਾਈਮ ਆਉਣਾ ਤਾਂ ਫੇਰ ਹੀ ਕੰਮ ਸਵਾਰੇ ਜਾਣੇ, ਫੇਰ ਹੀ ਕੰਮ ਹੋਣੇ ਆ। ਤੇ ਚਲੋ ਟਰਾਈ ਕਰਦੇ ਰਹਿਣਾ ਚਾਹੀਦਾ ਆ। ਤੇ ਨਾਲੇ ਮੇਰੇ ਬਲੌਗ ਨੂੰ ਫੁੱਲ ਸਪੋਰਟ ਕਰਿਆ ਕਰੋ, ਆਪਣੇ ਭੈਣਾਂ ਭਰਾਵਾਂ ਗਾਂਹ ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਕਰਿਆ ਕਰੋ ਵੀਡੀਓ। ਕਿੱਦਾਂ ਦੇ ਲੱਗਦੇ ਆ ਮੇਰੀ ਵੀਡੀਓ ਦੱਸਿਆ ਕਰੋ ਜ਼ਰੂਰ, ਤੁਸੀਂ ਕਮੈਂਟ ਨਹੀਂ ਕਰਦੇ ਹੈਗੇ।
ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਇੱਥੇ ਚਲੋ ਜੀ ਕੱਪੜੇ ਵੀ ਧੋਤੇ ਸੀਗੇ ਮੈਂ, ਤੇ ਇਹ ਵੀ ਮਿੰਟ ਮਿੰਟ ਸੁੱਕ ਜਾਣੇ, ਧੁੱਪ ਬਹੁਤ ਤਿੱਖੀ ਲੱਗਦੀ ਪਈ ਆ। ਤੇ ਹੁਣ ਘਰ ਦੇ ਕੰਮ ਕਾਰ ਨਿਬੜ ਗਏ ਆ ਤੇ ਹੁਣ ਜਿੱਦਾਂ ਕਹਿ ਲਓ ਵੀ ਪ੍ਰੋਗਰਾਮ ਹੋ ਗਿਆ ਸ਼ੁਰੂ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਸੰਗਤਾਂ ਦੇ ਤੇ ਦੇਖਦੇ ਹਾਂ। ਤੇ ਦੇਖੋ ਜੀ, ਇੰਨੇ ਦਿਨਾਂ ਬਾਅਦ ਬਲੌਗ ਆ ਰਿਹਾ ਮੇਰੇ, ਡੇਲੀ ਦੇਖਦੇ ਆ ਤਾਂ ਵੇਟ ਕਰਦੇ ਆ ਬਲੌਗ ਕਾਹਤੋਂ ਨਹੀਂ ਆਇਆ ਹੈਗਾ। ਬਲੌਗ ਮਤਲਬ ਬਣਿਆ ਹੁੰਦਾ ਆ, ਉਹਨੂੰ ਮਤਲਬ ਰੈਡੀ ਕਰਨਾ ਪੈਂਦਾ ਤਾਂ ਫੇਰ ਹੀ ਬਲੌਗ ਅਪਲੋਡ ਹੁੰਦਾ ਚੈਨਲ 'ਤੇ। ਤੇ ਕੰਮ ਵਿੱਚ ਬਿਜੀ ਸੀਗੇ ਤੇ ਨਹੀਂ ਰੈਡੀ ਹੋਇਆ, ਤੇ ਅੱਜ ਮੇਰਾ ਲੱਗਾ ਟਾਈਮ। ਤੇ ਹੁਣ ਤੁਹਾਨੂੰ ਲੈ ਕੇ ਜਾਂਦੇ ਆ, ਚੌਂਕੀ ਆ ਬਾਬਾ ਬਾਲਕ ਨਾਥ ਜੀ ਦੀ ਤੇ ਸੰਗਤਾਂ ਆਈਆਂ ਪਈਆਂ ਤਕਰੀਬਨ ਥੋੜ੍ਹਾ ਜਿਹਾ, ਥੋੜ੍ਹੀ ਸੰਗਤਾਂ ਆਈਆਂ ਪਈਆਂ, ਤਾਂ ਹੌਲੀ ਹੌਲੀ ਹੋ ਜਾਣਾ, ਆ ਜਾਣਾ ਸੰਗਤਾਂ ਸਾਰੀਆਂ ਨੇ। ਪ੍ਰੋਗਰਾਮ ਹੋ ਗਿਆ ਸ਼ੁਰੂ ਚੌਂਕੀ ਦਾ ਤੇ ਆਪਾਂ ਅੱਜ ਮਿਊਜ਼ਿਕ ਨਹੀਂ ਲਾ ਸਕਦੇ ਹੈਗੇ ਤੇ ਇੱਦਾਂ ਫਿਰ ਕਾਪੀਰਾਈਟ ਆ ਜਾਂਦਾ ਆ। ਇੱਦਾਂ ਵੀ ਆਪਾਂ ਬਾਹਰੋਂ ਕੋਈ ਮਿਊਜ਼ਿਕ ਨਹੀਂ ਲਾ ਸਕਦੇ, ਇੱਦਾਂ ਵੀ ਕਾਪੀਰਾਈਟ ਆ ਜਾਂਦਾ, ਸਹੀ ਨਹੀਂ ਹੁੰਦਾ ਹੈਗਾ। ਤੇ ਚੌਂਕੀ ਦਾ ਪ੍ਰੋਗ- ਪੂਰਾ ਪ੍ਰੋਗਰਾਮ ਮਤਲਬ ਸ਼ੁਰੂ ਹੋ ਗਿਆ ਤੇ ਸੰਗਤਾਂ ਬੈਠੀਆਂ ਆ ਤੇ ਚੌਂਕੀ ਦਾ ਆਨੰਦ ਮਾਣ ਰਹੀਆਂ ਆ। ਤੇ ਪ੍ਰੋਗਰਾਮ ਬਹੁਤ ਸੋਹਣਾ ਆ ਤੇ ਸੰਗਤਾਂ ਆਉਂਦੀਆਂ ਔਰ ਰਿਸ਼ਤੇਦਾਰ ਵੀ ਆਈ ਜਾਂਦੇ ਆ। ਤੇ ਬਹੁਤ ਵਧੀਆ ਪ੍ਰੋਗਰਾਮ, ਹਰ ਸਾਲ ਪੱਕਾ ਪ੍ਰੋਗਰਾਮ ਹੁੰਦਾ ਤੇ ਇੱਦਾਂ ਹੀ ਪ੍ਰੋਗਰਾਮ ਹੁੰਦਾ ਆ।
ਅਤੇ ਇੱਦਾਂ ਰੌਣਕਾਂ ਲੱਗਦੀਆਂ ਵਿਹੜੇ ਵਿੱਚ ਅਤੇ ਇੱਦਾਂ ਬਸ ਰੌਣਕਾਂ ਲੱਗਦੀਆਂ ਰਹਿਣ। ਬਾਬਾ ਬਾਲਕ ਨਾਥ ਜੀ ਆਪਣੀ ਮਿਹਰ ਇੱਦਾਂ ਬਣਾ ਬਣਾਈ ਰੱਖਣ ਸਾਰਿਆਂ 'ਤੇ। ਜੀ। ਬਾਬਾ ਬਾਲਕ ਨਾਥ ਦੇ ਜਿੱਥੇ ਵੀ ਨਿਗਾਹ ਹੁੰਦੀ ਆ, ਧੰਨ ਧੰਨ ਹੋ ਜਾਂਦੀ ਉੱਥੇ, ਮਿਹਰਾਂ ਹੋ ਜਾਂਦੀਆਂ ਪੂਰੀਆਂ। ਸੱਚੇ ਦਿਲੋਂ ਮੰਨਣਾ ਚਾਹੀਦਾ। ਮੈਂ ਤਾਂ ਬਹੁਤ ਸੱਚੇ ਦਿਲੋਂ ਮੰਨਦੀ ਇਹਨਾਂ ਨੂੰ, ਕਿਉਂ ਤਿੰਨੋਂ ਭੈਣ ਭਰਾ ਅਸੀਂ ਹੈ ਹੀ ਉੱਥੋਂ ਦੇ ਆ। ਅਤੇ ਐਤਕੀ ਪੂਰਾ ਮਤਲਬ ਪ੍ਰੋਗਰਾਮ ਅਸੀਂ ਕੀਤਾ ਸੀਗਾ ਜਾਣ ਦਾ ਪ੍ਰੋਗਰਾਮ, ਮੱਥਾ ਟੇਕਣ ਜਾਣ ਦਾ, ਅਤੇ ਪਰ ਨਹੀਂ, ਸਾਡੀ ਕਿਸਮਤ 'ਚ ਨਹੀਂ ਹੋਇਆ ਅਤੇ ਕੈਂਸਲ ਹੋ ਗਿਆ ਪ੍ਰੋਗਰਾਮ। ਪਰ ਨਹੀਂ, ਜ਼ਰੂਰ ਸਾਨੂੰ ਬਾਬਾ ਬਾਲਕ ਨਾਥ ਸੱਦਣਗੇ ਅਤੇ ਫਿਰ ਅਸੀਂ ਮੱਥਾ ਟੇਕਣ ਜਾਵਾਂਗੇ। ਅਤੇ ਇੱਧਰ ਮਨਜੋਤ ਸਿੰਘ ਡਿੱਗ ਪਿਆ ਵਿਚਾਰਾ ਪੌੜੀਆਂ ਤੋਂ। ਤੁਸੀਂ ਵੀ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ ਅਤੇ ਆਪ ਉਹਨਾਂ ਨੂੰ ਬਚਾਇਆ ਕਰੋ ਹਰੇਕ ਔਕੜ ਤੋਂ ਜਾਂ ਕਿੱਦਾਂ ਵੀ ਆ। ਅਤੇ ਇੱਧਰ ਸੰਗਤਾਂ ਆ, ਨੱਚ ਕੇ ਗਾ ਕੇ ਅਤੇ ਖੁਸ਼ੀ ਦਾ ਇਜ਼ਹਾਰ ਕਰਦੀਆਂ। ਅਤੇ ਚਲੋ ਜੀ, ਇਹ ਵਿਆਹ ਵਾਲੇ ਪ੍ਰੋਗਰਾਮ ਹੋ ਜਾਂਦਾ ਜਦੋਂ ਆਪਾਂ ਸਾਲ ਬਾਅਦ ਪ੍ਰੋਗਰਾਮ ਕਰਦੇ ਹਾਂ, ਮੇਲਾ ਕਰਦੇ ਹਾਂ, ਖੁਸ਼ੀ ਵਾਲਾ ਪ੍ਰੋਗਰਾਮ ਹੋ ਜਾਂਦਾ, ਚਲੋ ਖੁਸ਼ੀ ਮਨਾਉਣੀ ਚਾਹੀਦੀ ਆ। ਅਤੇ ਸੰਗਤਾਂ ਗਿੱਧਾ ਪਾਉਂਦੀਆਂ ਆ ਅਤੇ ਆਪਣੀ ਚਲੋ ਹਾਜ਼ਰੀ ਲਵਾਉਣੀ ਚਾਹੀਦੀ ਆ। ਅਤੇ ਪ੍ਰੋਗਰਾਮ ਬਹੁਤ ਸੋਹਣਾ, ਬਹੁਤ ਵਧੀਆ ਆ। ਪ੍ਰੋਗਰਾਮ ਬਹੁਤ ਸੋਹਣਾ, ਬਹੁਤ ਵਧੀਆ ਸੋਹਣਾ ਚੱਲਦਾ ਪਿਆ ਪ੍ਰੋਗਰਾਮ। ਅਤੇ ਇਹ ਪ੍ਰੋਗਰਾਮ ਸਾਡੇ ਪਿੰਡ ਦੇ ਭਾਜੀ ਹੁਣੀ, ਸੋਨੂੰ ਭਾਜੀ ਹੁਣੀ, ਇਹ ਪਾਰਟੀ ਬਹੁਤ ਵਧੀਆ, ਮਤਲਬ ਪ੍ਰੋਗਰਾਮ ਇੰਨਾ ਵਧੀਆ ਕਰਾਉ ਕਰਦੀ ਆ ਵੀ ਸਾਰੀ ਸੰਗਤ ਬੰਨ੍ਹ ਕੇ ਬਿਠਾਤੀ ਇਹਨਾਂ ਨੇ। ਅਤੇ ਹਰ ਸਾਲ ਪ੍ਰੋਗਰਾਮ ਕਰਦੇ ਆ ਅਤੇ ਕਾਫੀ ਚਿਰ ਦੇ ਮਤਲਬ ਪ੍ਰੋਗਰਾਮ ਕਰਦੇ ਆ ਇਹ, ਬਹੁਤ ਸੋਹਣਾ ਕਰਦੇ ਆ। ਅਤੇ ਨਾਲ ਵੀ ਇਹਨਾਂ ਦੇ ਪਾਰਟੀ ਆ, ਪਤਾ ਨਹੀਂ ਕਿਹੜੇ ਪਿੰਡ ਦੇ ਹੈਗੇ ਵੀਰ ਹੋਣੀ ਇਹ, ਅਤੇ ਵਧੀਆ ਕਰਦੇ, ਚੌਂਕੀ ਲਾਉਂਦੇ ਆ ਇਹ, ਬਹੁਤ ਸੋਹਣੀ ਪ੍ਰੋਗਰਾਮ ਕਰਦੇ ਆ। ਅਤੇ ਦੇਖੋ ਜੀ, ਠੰਡਾ ਪਾਣੀ, ਫੋਕਾ ਪਾਣੀ ਅਤੇ ਸੇਵਾ ਬਹੁਤ ਸੋਹਣੀ, ਬਹੁਤ ਵਧੀਆ ਕੀਤੀ ਹੈ ਭੈਣ ਜੀ ਹੁਣਾਂ ਨੇ, ਭਾਜੀ ਹੁਣਾਂ ਨੇ। ਅਤੇ ਭੈਣ ਜੀ ਹੁਣਾਂ ਨੂੰਹ ਪੁੱਤ ਬਾਹਰ ਆ ਅਤੇ ਉਹਨਾਂ ਨੇ ਠੰਡਿਆਂ ਦੀ ਸੇਵਾ, ਹੋਰ ਪ੍ਰਬੰਧ ਸਾਰਾ, ਹੋਰ ਸਾਰੀ ਫੈਮਿਲੀ ਬਹੁਤ ਵਧੀਆ ਇਹ, ਅਤੇ ਬਹੁਤ ਨਾਈਸ ਆ ਫੈਮਿਲੀ ਇਹ। ਅਤੇ ਦੇਖੋ ਜੀ, ਪਿਛਲੇ ਸਾਲ ਵੈਸੇ ਹੀ ਅਤੇ ਐਤਕੀ ਇੰਨੀ ਬਾਬਾ ਜੀ ਦੀ ਮਿਹਰ ਹੋਈ ਆ ਵੀ ਸਾਰਾ ਘਰ ਪਲਾਸਟਰ ਕਰਤਾ, ਬਹੁਤ ਸੋਹਣਾ ਹੋ ਗਿਆ, ਬਹੁਤ ਵਧੀਆ ਸੋਹਣਾ ਲੱਗਣ ਲੱਗ ਪਿਆ ਅਤੇ ਬਾਬਾ ਜੀ ਦੀ ਪੂਰੀ ਕਿਰਪਾ ਹੋ ਘਰ ਪਲਾਸਟਰ ਹੋਇਆ, ਬਹੁਤ ਸੋਹਣਾ ਲੱਗਦਾ। ਇੱਧਰ ਦੇਖੋ ਹੁਣ ਲੰਗਰ ਤਿਆਰ ਆ ਜੀ, ਇਹ ਹੈਗੀ ਕੜ੍ਹੀ ਅਤੇ ਇੱਧਰ ਹੋ ਗਏ ਮਟਰ ਪਨੀਰ ਦੀ ਸਬਜ਼ੀ ਅਤੇ ਲੰਗਰ ਵੀ ਤਿਆਰ ਆ। ਅਤੇ ਉੱਧਰ ਚੌਂਕੀ ਵੀ ਸਰਵਣ ਕਰ ਰਹੀਆਂ, ਸੰਗਤਾਂ ਬੈਠੀਆਂ ਆ ਅਤੇ ਬਹੁਤ ਸੋਹਣਾ ਪ੍ਰੋਗਰਾਮ ਰੰਗ ਬੰਨ੍ਹਿਆ ਪਿਆ ਭਾਜੀ ਹੁਣਾਂ ਨੇ। ਅਤੇ ਇੱਧਰ ਹੈਗੀ ਦਾਲ ਅਤੇ ਉੱਧਰ ਹੋ ਗਏ ਲੂਣ ਵਾਲੇ ਚੌਲ ਅਤੇ ਨਾਲ ਰੁਮਾਲੀ ਫੁਲਕੇ। ਬਹੁਤ ਵਧੀਆ ਲੰਗਰ, ਬਹੁਤ ਸੋਹਣਾ, ਕਿਰਪਾ ਇੱਦਾਂ ਬਾਬਾ ਬਣਾਈ ਰੱਖੇ। ਅਤੇ ਇਹ ਹੈਗੇ ਸਾਡੇ ਰਾਣੋ ਭੈਣ ਜੀ ਹੁਣੀ, ਬਹੁਤ ਚੰਗੇ ਆ, ਬਹੁਤ ਵਧੀਆ। ਅਗਲੇ ਦੇ ਚੰਗੇ ਮਾੜੇ ਕੰਮ 'ਤੇ ਇੰਨਾ ਮੂਹਰੇ ਹੋ ਕੇ ਕਰਦੇ ਆ ਨਾ, ਅਤੇ ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੀ ਹੈਗੀ। ਸਾਡੇ ਤੁਹਾਨੂੰ ਪਤਾ ਹੀ ਵੀ ਡੈਡੀ ਜੀ ਹੁਣੀ ਨੌ ਮਈ ਨੂੰ ਮੁੱਕੇ ਸੀਗੇ ਨਾ, ਅਤੇ ਇੰਨੀ ਸਾਡੀ ਮੂਹਰੇ ਹੋ ਕੇ ਇਹਨਾਂ ਨੇ ਮਤਲਬ ਕੀਤੀ ਨਾ ਸਪੋਰਟ, ਇੰਨਾ ਕੰਮ ਕੀਤਾ। ਮਨੀ ਆ ਅੱਜ ਇਹਨੇ ਕਰੇਟ ਫੜਿਆ ਹੋਇਆ ਅਤੇ ਇਹਨੇ ਇਸ ਮੁੰਡੇ ਨੇ ਵੀ ਇੰਨੀ ਮੂਹਰੇ ਹੋ ਕੇ ਸਾਡੀ ਮਤਲਬ ਹੈਲਪ ਕੀਤੀ ਹੈ ਨਾ। ਦੇਖੋ ਜੀ, ਔਖੇ ਵੇਲੇ 'ਤੇ ਕੋਈ ਆਉਂਦਾ ਨਾ, ਉਹ ਚੇਤਾ ਹੁੰਦਾ ਬੰਦੇ ਨੂੰ ਵੀ ਸਾਡੇ ਔਖੇ ਵੇਲੇ ਕੋਈ ਕੰਮ ਆਇਆ, ਅਤੇ ਜਿਹੜੇ ਨਹੀਂ ਆਏ ਉਹਨਾਂ ਦਾ ਚੇਤੇ ਹੁੰਦਾ। ਅਤੇ ਕਈ ਸਾਡੇ ਰਿਸ਼ਤੇਦਾਰ ਐਸੇ ਉਹ ਮਹਿਸੂਸ ਕਰਨ ਤੋਂ ਵੀ ਰਹਿ ਗਏ ਹੈਗੇ ਆ।
ਜਿਹੜੇ ਰਿਸ਼ਤੇਦਾਰ ਨਹੀਂ ਵੀ ਆਏ ਹੈਗੇ ਨਾ, ਉਹਦੀ ਪੂਰੀ ਲਿਸਟ ਬਣਾ ਕੇ ਰੱਖੀ ਆ ਵੀ ਮੌਕੇ ਦੱਸਾਂਗੇ ਉਹਨਾਂ ਨੂੰ ਵੀ ਵੀ ਇੱਦਾਂ ਦੁੱਖ ਦਾ ਮੰਨੀਦਾ ਹੁੰਦਾ ਜਾਂ ਨਹੀਂ ਹੈਗਾ। ਚਲੋ ਖੈਰ ਕੋਈ ਛੱਡੋ ਇਸ ਗੱਲ ਨੂੰ। ਅਤੇ ਭਾਈ ਉਹਨਾਂ ਨੇ ਇੰਨਾ ਵਧੀਆ ਚੌਂਕੀ ਲਾਈ ਨਾ, ਪ੍ਰੋਗਰਾਮ ਕੀਤਾ, ਮੇਲਾ ਕੀਤਾ ਬਾਬਾ ਜੀ ਦਾ ਵੀ ਐਨ ਬਹੁਤ ਸੋਹਣਾ ਰੂਹ ਨਾਲ ਕੀਤਾ ਆ, ਬਹੁਤ ਵਧੀਆ। ਕੋਈ ਗੋਲੋ ਗਲਾਵਾਂ ਲੈ ਕੇ ਕੁਛ ਨਹੀਂ ਹੈਗਾ। ਅਤੇ ਸੰਗਤ ਆਰਾਮ ਨਾਲ ਬੜੇ ਪਿਆਰ ਨਾਲ ਸੁਣਨ ਡਈ ਆ ਅਤੇ ਤਾੜੀ ਤਾੜੀ ਵੱਜਣ ਡਈ ਆ। ਅਤੇ ਦੇਖੋ ਜੀ, ਰਿਸ਼ਤੇਦਾਰ ਭੈਣ ਉਹਨਾਂ ਨੇ ਬਹੁਤ ਸੱਦੇ ਸੀ ਆਪਣੇ, ਅਤੇ ਉਹ ਵੀ ਸਾਰੇ ਹਾਜ਼ਰ ਹੋਏ ਆ। ਚਲੋ ਜਿਉਣਾ ਚਾਹੀਦਾ, ਜੇ ਕੋਈ ਭੈਣ ਭਰਾ ਪਿਆਰ ਨਾਲ ਸੱਦਦਾ ਨਾ, ਕਹਿੰਦਾ ਆ, ਤਾਂ ਜ਼ਰੂਰ ਆਪਾਂ ਨੂੰ ਹਾਜ਼ਰ ਹੋਣਾ ਚਾਹੀਦਾ ਆ। ਅਤੇ ਹੋਰ ਨਹੀਂ ਕੁਛ ਹੈਗਾ, ਸੋਹਣਾ ਲੱਗਦਾ ਭੈਣ ਭਰਾ ਪ੍ਰੋਗਰਾਮ 'ਤੇ ਉਹਨਾਂ ਚੰਗੇ ਮਾੜੇ ਜਾਂ ਕਿੱਦਾਂ ਵੀ ਹੈਗਾ ਨਾ, ਅਤੇ ਆਪਾਂ ਨੂੰ ਆਉਣਾ ਚਾਹੀਦਾ ਜ਼ਰੂਰ। ਅਤੇ ਦੇਖੋ ਜੀ, ਚੱਲੇ ਭੈਣ ਜੀ ਹੁਣੀ, ਇਹਨਾਂ ਦੀ ਜਗ੍ਹਾ ਉੱਧਰ ਪਰਲੀ ਸਾਈਡ ਆ, ਮੈਂ ਦੇਖੀ ਨਹੀਂ ਹੈਗੀ ਨਾ ਮੈਨੂੰ ਪਤਾ ਹੀ ਆ। ਅਤੇ ਝੰਡਾ ਚੜਾਉਣ ਚੱਲੇ ਆ ਅਤੇ ਉੱਥੋਂ ਮੱਥਾ ਟੇਕ ਕੇ ਆਉਣਗੇ, ਫਿਰ ਭੋਗ ਲੱਗੂਗਾ ਲੰਗਰ ਨੂੰ। ਅਤੇ ਜਦ ਤੱਕ ਪ੍ਰੋਗਰਾਮ ਇੱਦਾਂ ਚੱਲੀ ਜਾਊਗਾ। ਸੰਗਤਾਂ ਬੈਠੀਆਂ ਆ, ਕੋਈ ਰੌਲਾ ਰੱਪਾ ਕੁਛ ਨਹੀਂ ਹੈਗਾ ਅਤੇ ਇਹਨੂੰ ਧਿਆਨ ਨਾਲ ਸੁਣਨ ਡਏ ਆ ਸਾਰਾ ਪ੍ਰੋਗਰਾਮ ਚੌਂਕੀ। ਅਤੇ ਆਉਣਗੇ ਫਿਰ ਲੰਗਰ ਸ਼ੁਰੂ ਹੋਊਗਾ ਅਤੇ ਸਾਰੇ ਤਿਆਰ ਲੰਗਰ ਛਕਣ ਨੂੰ। ਹਾਂਜੀ, ਰਾਣੋ ਭੈਣ ਜੀ ਹੁਣ ਚੱਲ ਗਏ ਸਾਰੀ ਫੈਮਿਲੀ ਮੱਥਾ ਟੇਕਣ ਆਪਣੀ ਜਗ੍ਹਾ 'ਤੇ। ਅਤੇ ਸੰਗਤਾਂ ਬੈਠੀਆਂ ਆ ਅਤੇ ਪ੍ਰੋਗਰਾਮ ਸੁਣਨ ਡਈਆਂ, ਦੇਖਣ ਡਈਆਂ, ਨਾਲ ਠੰਡਾ ਪਾਣੀ ਪੀਣ ਡਈਆਂ ਅਤੇ ਨਾਲ ਠੰਡੀ ਠੰਡੀ ਹਵਾ, ਪੱਖੇ ਚੱਲਣ ਡਏ ਆ, ਕੂਲਰ ਚੱਲਦੇ ਪਏ ਆ ਅਤੇ ਗਰਮੀ ਏਡੀ ਖਾਸ ਮਹਿਸੂਸ ਨਹੀਂ ਹੁੰਦੀ ਹੈਗੀ। ਅਤੇ ਵਿਹੜਾ ਭੈਣ ਜੀ ਹੁਣਾਂ ਦਾ ਵੱਡਾ ਹੀ ਆ ਅਤੇ ਛੋਟੇ ਵਿਹੜਿਆਂ 'ਚ ਕਹਿੰਦੇ ਹੁੰਦੇ ਗਰਮੀ ਲੱਗਦੀ ਆ। ਅਤੇ ਬਾਬੇ ਨੇ ਆਪਣੀ ਕਿਰਪਾ ਬਣਾਈ ਰੱਖੀ ਆ, ਸੰਗਤ ਐਨ ਨੂੰ ਬੰਨ੍ਹ ਕੇ ਬਿਠਾਈ ਆ। ਦੇਖੋ ਬੱਚੇ ਕਿੱਦਾਂ ਖੇਡਣ ਡਏ ਆ ਅਤੇ ਸਾਰੇ ਬਸ ਲੰਗਰ ਛਕਣ ਦੀ ਤਿਆਰੀ ਵਿੱਚ ਆ। ਦੋ ਢਾਈ ਦਾ ਟਾਈਮ ਹੋ ਗਿਆ ਆ ਅਤੇ ਸੰਗਤਾਂ ਜੁੜ ਬੈਠੀਆਂ ਆ। ਦੇਖੋ ਜੀ ਇਕੱਠ ਕਿੰਨਾ ਆ। ਅਤੇ ਭੈਣ ਜੀ ਹੁਣੀ ਆਪ ਸਾਰੇ ਸਾਰਿਆਂ ਦੇ ਪ੍ਰੋਗਰਾਮ 'ਤੇ ਜਾਂਦੇ ਆ ਅਤੇ ਫਿਰ ਇੱਦਾਂ ਹੀ ਜਾਣ ਦਾ ਆਉਣ ਆ ਜੀ। ਜੇ ਆਪਾਂ ਕਿਤੇ ਜਾਵਾਂਗੇ ਤਾਂ ਫਿਰ ਹੀ ਕੋਈ ਆਉਂਦਾ ਆ, ਅਤੇ ਕੋਈ ਖਾਣ ਦਾ ਨਹੀਂ ਭੁੱਖਾ ਹੁੰਦਾ ਹੈਗਾ। ਸਾਰੇ ਚੰਗੀ ਮਾੜੀ ਆਪਣੇ ਘਰ ਖਾਂਦੇ ਹੀ ਆ ਅਤੇ ਸਿਰਫ ਜਾਣ ਦਾ ਆਉਣ ਹੁੰਦਾ, ਜਾਵਾਂਗੇ ਤਾਂ ਕੋਈ ਆਊਗਾ। ਅਤੇ ਪ੍ਰੋਗਰਾਮ ਐਨ ਬਹੁਤ ਸੋਹਣਾ, ਬਿਲਕੁਲ ਜਾਣ ਦਾ ਆਉਣ ਹੁੰਦਾ ਜੀ, ਇਹ ਤਾਂ ਗੱਲ ਹੈ। ਅਤੇ ਹੋਰ ਭੈਣ ਜੀ ਹੁਣੀ ਆ ਗਏ ਆ ਜਗ੍ਹਾ ਤੋਂ ਅਤੇ ਹੁਣ ਲੰਗਰ ਹੋ ਗਿਆ ਸ਼ੁਰੂ। ਦੇਖੋ ਕਿੱਦਾਂ ਰੌਣਕਾਂ ਲੱਗੀਆਂ ਪਈਆਂ ਅਤੇ ਸੰਗਤਾਂ ਨੇ ਕਨਾਤਾਂ ਬਣਾ ਲਈਆਂ ਆ ਲੰਗਰ ਛਕਣ ਨੂੰ। ਅਤੇ ਸਾਰਿਆਂ ਨੂੰ ਕਾਹਲੀ ਜਾਂ ਕਿੱਦਾਂ ਵੀ ਲੰਗਰ ਚਲੋ ਛਕਣਾ ਚਾਹੀਦਾ ਜੇ ਆਪਾਂ ਆਏ ਹਾਂ ਨਾ, ਤੇ ਜ਼ਰੂਰ ਆਪਾਂ ਨੂੰ ਜਿੰਨੀ ਭੁੱਖ ਆ ਉਨਾ ਲੰਗਰ ਛਕਣਾ ਚਾਹੀਦਾ ਆ। ਅਤੇ ਲਾਈਨਾਂ ਬਣਾ ਲਈਆਂ ਅਤੇ ਮੈਂ ਭੈਣ ਜੀ ਨਾਲ ਸਲਾਹ ਕਰਨ ਡਈ ਹਾਂ, ਸਾਡੇ ਕੋਲ ਭੈਣਾਂ ਭੈਣਾਂ ਦੀ ਸੀਕਰੇਟ ਗੱਲ ਆ ਕੋਈ, ਬੈਠੀਆਂ ਹੋਈਆਂ। ਅਤੇ ਹੁਣ ਬਸ ਸਾਡੀ ਵੀ ਵਾਰੀ ਆ ਜਾਣੀ, ਸਾਨੂੰ ਵੀ ਥਾਲ ਮਿਲ ਜਾਣੇ ਆ ਅਤੇ ਲੰਗਰ ਅਸੀਂ ਵੀ ਛਕ ਲੈਣਾ ਆ। ਅਤੇ ਗੁਰਲਾਲ ਹੋਣੀ ਮੇਰੇ ਖਿਆਲ ਪਰਲੀ ਸਾਈਡ ਹੁਣੇ ਛਕਦੇ ਉੱਧਰ। ਅਤੇ ਮੈਂ ਤਾਂ ਸਵੇਰੇ ਇੱਕ ਅੱਧਾ ਹੀ ਫੁਲਕਾ ਛਕਿਆ ਸੀਗਾ, ਚਲੋ ਮੈਂ ਕਿਹਾ ਲੰਗਰ ਛਕਣਾ ਹੈ ਨਾ। ਅਤੇ ਪ੍ਰੋਗਰਾਮ ਜਿਹੜੇ ਸਾਡੇ ਪਿੰਡ ਚੱਲਦੇ ਰਹਿੰਦੇ ਆ, ਸਾਰਾ ਸਾਲ ਹੀ ਪ੍ਰੋਗਰਾਮ ਚੱਲਦੇ ਰਹਿੰਦੇ ਆ, ਰੌਣਕਾਂ ਲੱਗੀਆਂ ਰਹਿੰਦੀਆਂ ਪਿੰਡ ਬੋਪਾਰਾਏ।
ਤੇ ਦੇਖੋ ਬੱਚੇ ਵੀ ਬਹਿ ਗਏ ਆ, ਲਾਈਨ ਲਾ ਲਈ ਉਹਨਾਂ ਨੇ। ਤੇ ਸੰਗਤ, ਹਾਂਜੀ, ਸਾਨੂੰ ਵੀ ਮਿਲ ਗਿਆ ਲੰਗਰ, ਕੜੀ ਚੌਲ, ਮਟਰ ਪਨੀਰ, ਦਾਲ ਤੇ ਫੁਲਕਾ। ਫੁਲਕਾ ਮਿਲਣਾ ਹਜੇ, ਚਲੋ ਉਹ ਵੀ ਮਿਲ ਜੂਗਾ। ਤੇ ਲੰਗਰ ਬਹੁਤ ਸੋਹਣਾ ਵਧੀਆ ਹੁੰਦਾ, ਸਵਾਦ। ਤੇ ਰੀਤ ਮੇਰੇ ਕੋਲ ਬੈਠੀ ਆ ਤੇ ਉਹ ਵੀ ਫੁਲਕਾ ਛਕਣ ਡਈ ਆ, ਤੇ ਮੈਂ ਕਿਹਾ ਚੱਲ ਬਹਿ ਜਾ, ਤੇ ਦੌੜ ਦੌੜੀ ਆਉਂਦੀ ਹੈ। ਦੇਖੋ ਜੀ, ਇਹ ਤਾਂ ਰੌਣਕ ਹੁੰਦੀਆਂ ਧੀਆਂ ਆਪਣੀਆਂ ਹਨਾ ਵਿਹੜੇ।
ਹਾਂਜੀ, ਘਰ ਆ ਗਏ ਹੁਣ ਅਸੀਂ ਲੰਗਰ ਛਕ ਕੇ, ਕੜੀ ਚੌਲ ਤੇ ਮਟਰ ਪਨੀਰ ਲੰਗਰ ਛਕ ਕੇ। ਤੇ ਲੰਗਰ ਵੈਸੇ ਵਧੀਆ ਹੁੰਦਾ, ਬਹੁਤ ਵਧੀਆ ਲੰਗਰ ਸੀਗਾ। ਤੇ ਛਕ ਕੇ ਆ ਗਏ ਘਰ, ਤੇ ਘਰ ਆ ਕੇ ਘੁੱਟ ਚਾਹ ਬਣਾਈ ਆ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾਏ ਆ। ਤੇ ਫਿਰ ਉਹ ਤੋਂ ਬਾਅਦ ਦੇਖੋ ਜੀ, ਸਾਡੇ ਪਿੰਡ ਇੰਨੇ ਪ੍ਰੋਗਰਾਮ ਹੁੰਦੇ ਨਾ। ਕੱਲ੍ਹ ਸੀਗੀ ਪੁੰਨਿਆ ਨਾ, ਪੁੰਨਿਆ ਦਾ ਪ੍ਰੋਗਰਾਮ ਸੀ ਗੁਰਦੁਆਰਾ ਸਾਹਿਬ, ਤੇ ਉਹ ਵੀ ਜਿੱਦਾਂ ਕਿਸੇ ਨੇ ਸੇਵਾ ਲਈ ਸੀਗੀ, ਉਹਦੀ ਇੱਛਾ ਪੂਰੀ ਹੋਈ ਸੀਗੀ। ਤੇ ਹਰੇਕ ਪੁੰਨਿਆ ਤੇ ਜਿੱਦਾਂ ਕਹਿ ਲਓ ਵੀ ਸੁਖਮਨੀ ਸਾਹਿਬ ਪਹਿਲਾਂ ਹੁੰਦਾ ਆ ਤੇ ਬਾਅਦ ਚੋਂ ਫਿਰ ਕੀਰਤਨ ਹੁੰਦਾ ਆ ਤੇ ਸੰਗਤਾਂ ਜਾਂਦੀਆਂ, ਤੇ ਫਿਰ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਪੁੰਨਿਆ ਦਾ ਵੀ। ਤੇ ਇਸ ਕਰਕੇ ਬੜੀ ਰੌਣਕ ਹੁੰਦੀ ਸਾਡੇ ਪਿੰਡ ਬੋਪਾ ਰਾਏ। ਤਾਂ ਅਸੀਂ ਵੱਜਦੇ ਹਾਂ ਦੁਆਬੇ ਵਾਲੇ, ਤੇ ਹੈਗੇ ਅਸੀਂ ਦੁਆਬੇ ਵਾਲੇ, ਪੱਕੇ ਦੁਆਬੇ ਵਾਲੇ ਆ। ਤੇ ਉਸ ਤੋਂ ਬਾਅਦ ਅੱਜ ਸਵੇਰ ਦਾ ਪ੍ਰੋਗਰਾਮ ਇਹਦੇ ਬਿਜੀ ਚੱਲਦੇ ਪਏ ਆ। ਕਹਿੰਦੇ ਨੇ ਐਤਵਾਰ ਹੁੰਦਾ ਆ ਵੀ ਰੈਸਟ ਦਾ ਹੁੰਦਾ ਜਾਂ ਕਿੱਦਾਂ ਹੁੰਦੀ ਆ। ਤਾਂ ਦੇਖੋ ਮੈਂ ਦਲੀਆ ਲੈ ਕੇ ਆਈ ਹਰੀਗੜ੍ਹ। ਹਰੀਗੜ੍ਹ ਵੀ ਇੰਨੀ ਰੌਣਕ ਹੈ ਨਾ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ ਉੱਥੇ ਪ੍ਰਸ਼ਾਦ ਲੈਣ ਦਲੀਏ ਦਾ। ਤੇ ਦਲੀਏ ਦਾ ਪ੍ਰਸ਼ਾਦ ਮੈਂ ਵੀ ਲੈ ਕੇ ਆਈ ਹਾਂ, ਨਾਲੇ ਮੱਥਾ ਟੇਕ ਕੇ ਆਈ ਹਾਂ ਬਾਬਾ ਹਰੀਗੜ੍ਹ ਜੀ। ਤਾਂ ਦੇਖੋ ਦਲੀਏ ਦਾ ਪ੍ਰਸ਼ਾਦ, ਤੇ ਦੇਖੋ ਡੱਬਾ ਲੈਣ ਦਾ ਮੈਂ ਦਲੀਏ ਦਾ, ਤੇ ਕਿੰਨਾ ਸੋਹਣਾ, ਕਿੰਨਾ ਵਧੀਆ ਪ੍ਰਸ਼ਾਦ ਆ। ਵੀ ਮੀਂਹ ਪਵੇ, ਹਾਂ, ਦਾ ਹੁੰਦਾ ਆ ਦਲੀਏ ਦਾ ਵੀ ਮੀਂਹ ਪਵੇ, ਵੀ ਰੱਬ ਥੋੜ੍ਹੀ ਸੁਣ ਲਵੇ ਸੰਗਤਾਂ ਦੀ ਵੀ, ਹੈ ਨਾ। ਤੇ ਇਸ ਕਰਕੇ ਪੱਕਾ ਪ੍ਰੋਗਰਾਮ ਹੁੰਦਾ ਹੈ ਹਰ ਸਾਲ। ਤੇ ਚਲੋ ਜੀ, ਅੱਜ ਦਾ ਬਲੌਗ ਦਾ ਕਰ ਅੱਜ ਦੇ ਬਲੌਗ ਦਾ ਕਰਦੇ ਇੱਥੇ ਐਂਡ। ਕੱਲ੍ਹ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਕੱਲ੍ਹ ਵੀ ਕੱਲ੍ਹ ਦਾ ਬਲੌਗ ਵੀ ਬਹੁਤ ਇੰਟਰਸਟਿੰਗ ਹੋਣ ਵਾਲਾ ਆ, ਤੇ ਕੱਲ੍ਹ ਦੇ ਬਲੌਗ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਦੇਖ ਕੇ ਫਿਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਬਲੌਗ ਕਿੱਦਾਂ ਦੇ ਲੱਗੇ, ਹੈ ਨਾ, ਸਾਡੇ ਲੱਗਦੇ ਆ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ, ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ। Bye bye.